ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਵੀ ਪਿਛਲੇ 1 ਮਹੀਨੇ ਤੋਂ ਲਗਾਤਾਰ ਜਿਹੜੀ ਆ ਠੰਡ ਪੈ ਰਹੀ ਆ, ਰਿਕਾਰਡ ਤੋੜ ਠੰਡ ਜਿਹਨੂੰ ਆਪਾਂ ਕਹਿ ਲਈਏ, ਇੰਨੀ ਠੰਡ ਕਦੀ ਨਹੀਂ ਪਈ, ਜਿਹਨੂੰ ਲੈ ਕੇ ਜਿਹੜੇ ਆ ਸਾਰੇ ਜੀਵ ਜੰਤੂ ਜਿੰਨੇ ਵੀ ਆ ਸਾਰੇ ਪ੍ਰਭਾਵਿਤ ਹੋ ਰਹੇ ਆ ਠੰਡ ਦੇ ਨਾਲ, ਜਿਹਦੇ ਵਿੱਚ ਪਸ਼ੂ ਪਾਲਕਾਂ ਦਾ ਕਾਫੀ ਜਿਹੜਾ ਵੱਡਾ ਨੁਕਸਾਨ ਜਿਹੜਾ ਹੋਇਆ ਵਾ। ਬਠਿੰਡੇ ਏਰੀਏ ਦੇ ਵਿੱਚ ਦੱਸਿਆ ਜਾ ਰਿਹਾ ਠੰਡ ਦੇ ਕਾਰਨ ਜਿਹੜੀ ਇਹ ਬਿਮਾਰੀ ਫੈਲੀ ਆ ਤੇ ਹਜੇ ਤਾਈਂ ਡਾਕਟਰਾਂ ਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬਿਮਾਰੀ ਦਾ ਜਿਹੜਾ ਵਾ ਕਿਸ ਤਰ੍ਹਾਂ ਇਹਨੂੰ ਰੋਕਣਾ ਵਾ। ਉਹਨਾਂ ਦਾ ਇਹ ਕਹਿਣਾ ਵਾ ਵੀ ਜਿਹੜੀ ਆ ਠੰਡ ਦੀ ਵਜ੍ਹਾ ਨਾਲ ਸਿਰਫ ਇਹ ਬਿਮਾਰੀ ਜਿਹੜੀ ਚੱਲ ਰਹੀ ਹੈ, ਕਿਉਂਕਿ ਜਿਹੜੇ ਪਸ਼ੂ ਆ ਲਗਾਤਾਰ ਇੱਕ ਜਗ੍ਹਾ 'ਤੇ ਬੱਧਿਆਂ ਨੂੰ ਇੱਕ ਮਹੀਨਾ ਹੋ ਗਿਆ ਤੇ ਜਿਹੜਾ ਥੱਲਿਓਂ ਥਾਂ ਨਹੀਂ ਸੁੱਕਦਾ, ਤੁਹਾਡੇ ਸਾਹਮਣੇ ਹੀ ਆ। ਇਹ ਗਿੱਲਾ ਥਾਂ ਰਹਿਣ ਦਾ ਕਰਕੇ ਪਸ਼ੂਆਂ ਨੂੰ ਜਿਹੜੀ ਆ ਉਹ ਬਿਮਾਰੀ ਫੈਲ ਰਹੀ ਆ ਤੇ ਟੀਮਾਂ ਜਿਹੜੀਆਂ ਪੂਰੇ ਜ਼ੋਰ 'ਤੇ ਲੱਗੀਆਂ ਹੋਈਆਂ ਵਾ ਇਹਦੀ ਜਿਹੜੀ ਆ ਬਿਮਾਰੀ ਦਾ ਕੋਈ ਹੱਲ ਲੱਭਣ ਵਾਸਤੇ। ਸੋ ਬਠਿੰਡੇ ਏਰੀਏ ਦੇ ਵਿੱਚ ਦੱਸਿਆ ਜਾ ਰਿਹਾ ਵੀ ਕਈ ਪਿੰਡਾਂ ਦੇ ਵਿੱਚ ਖੁਰਲੀਆਂ ਵਿਹਲੀਆਂ ਹੋ ਗਈਆਂ ਇੰਨੀਆਂ ਜਿਹੜੀਆਂ ਵਾ ਮੱਝਾਂ, ਉੱਧਰ 100 ਦੇ ਕਰੀਬ ਜਿਹੜੀਆਂ ਮੱਝਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਸੋ ਸਾਰਿਆਂ ਨੂੰ ਇਹੋ ਬੇਨਤੀ ਹੈ ਵੀ ਆਪਣੇ ਪਸ਼ੂਆਂ ਦਾ ਜਿਹੜਾ ਵਾ ਠੰਡ ਤੋਂ ਬਚਾਅ ਰੱਖੋ, ਥੱਲੇ ਸੁੱਕ ਸੱਕ ਵੱਧ ਪਾਓ। ਜਿੰਨਾ ਆਪਾਂ ਇਹਨਾਂ ਨੂੰ ਗਿੱਲੇ ਹੋਣ ਤੋਂ ਜਿਹੜਾ ਬਚਾਵਾਂਗੇ, ਓਨਾ ਹੀ ਜਿਹੜਾ ਆਪਣੇ ਲਈ ਜਿਹੜਾ ਵਧੀਆ ਰਹੂਗਾ। ਸੋ ਇਹੋ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਸੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਅਗਾਂਹ ਜ਼ਰੂਰ ਕਰ ਦਿਓ ਜੀ। ਧੰਨਵਾਦ।